ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ Bihari de do tin ਅੱਖਰੀ ਸ਼ਬਦ। ਤੱਤੇ ਨੂੰ ਬਿਹਾਰੀ ਰਾਰਾ ਤੀਰ, ਹਾਹੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਹਾਥੀ, ਘੱਗਾ ਰਾੜੇ ਨੂੰ ਬਿਹਾਰੀ ਘੜੀ, ਤੱਤਾ ਤੱਤੇ ਨੂੰ ਸਿਹਾਰੀ ਤੱਤਾ, ਲੱਲਾ ਲੱਲੇ ਨੂੰ ਬਿਹਾਰੀ ਤਿੱਤਲੀ, ਲੱਲਾ ਰਾੜਾ ਕੱਕਾ ਕੱਕੇ ਨੂੰ ਬਿਹਾਰੀ ਲੜਕੀ, ਗੱਗਾ ਗੱਗੇ ਪੈਰੀ ਬਿੰਦੀ, ਰਾਰੇ ਨੂੰ ਬਿਹਾਰੀ ਬੱਬਾ ਗਰੀਬ। ਤੱਤੇ ਨੂੰ ਬਿਹਾਰੀ ਰਾਰਾ ਤੀਰ, ਰਾਰਾ ਰਾਰੇ ਨੂੰ ਬਿਹਾਰੀ ਤੱਤਾ ਰੀਤ, ਗੱਗਾ ਰਾਰੇ ਨੂੰ ਬਿਹਾਰੀ ਗਰੀ, ਹਾਹੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਹਾਥੀ, ਕੱਕੇ ਨੂੰ ਕੰਨਾ, ਲੱਲਾ ਲੱਲੇ ਪੈਰੀ ਬਿੰਦੀ, ਲੱਲੇ ਨੂੰ ਬਿਹਾਰੀ ਕਾਲੀ, ਐੜਾ ਸੱਸਾ ਲੱਲਾ ਲੱਲੇ ਨੂੰ ਬਿਹਾਰੀ ਅਸਲੀ, ਐੜਾ ਮੰਮਾ ਮੰਮੇ ਨੂੰ ਬਿਹਾਰੀ ਰਾਰਾ ਅਮੀਰ, ਵਾਵਾ ਵਾਵੇ ਨੂੰ ਬਿਹਾਰੀ ਰਾਰਾ ਵੀਰ, ਮੰਮਾ ਮੰਮੇ ਨੂੰ ਬਿਹਾਰੀ ਤੱਤਾ ਮੀਤ, ਹਾਹਾ ਰਾਰਾ ਰਾਰੇ ਨੂੰ ਬਿਹਾਰੀ ਹਰੀ, ਸੱਸੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਸਾਥੀ, ਜੱਜੇ ਨੂੰ ਕੰਨਾ, ਲੱਲੇ ਪੈਰੀ ਬਿੰਦੀ, ਲੱਲੇ ਨੂੰ ਬਿਹਾਰੀ ਜਾਲੀ, ਨੰਨਾ ਕੱਕਾ ਲੱਲਾ ਲੱਲੇ ਨੂੰ ਬਿਹਾਰੀ ਨਕਲੀ, ਫੱਫਾ ਫੱਫੇ ਪੈਰੀ ਬਿੰਦੀ, ਕੱਕਾ ਕੱਕੇ ਨੂੰ ਬਿਹਾਰੀ ਰਾਰਾ ਫਕੀਰ, ਪੱਪਾ ਪੱਪੇ ਨੂੰ ਬਿਹਾਰੀ ਰਾਰਾ ਪੀਰ, ਸੱਸੇ ਨੂੰ ਬਿਹਾਰੀ ਤੱਤਾ ਸੀਤ, ਭੱਬਾ ਰਾਰਾ ਰਾਰੇ ਨੂੰ ਬਿਹਾਰੀ ਭਰੀ, ਪੱਪੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਪਾਥੀ, ਨੰਨੇ ਨੂੰ ਕੰਨਾ, ਲੱਲੇ ਪੈਰੀ ਬਿੰਦੀ, ਲੱਲੇ ਨੂੰ ਬਿਹਾਰੀ ਨਾਲੀ, ਐੜਾ ਗੱਗਾ ਲੱਲਾ ਲੱਲੇ ਨੂੰ ਬਿਹਾਰੀ ਅਗਲੀ, ਲੱਲਾ ਕੱਕੇ ਨੂੰ ਬਿਹਾਰੀ ਰਾਰਾ ਲਕੀਰ, ਖੱਖਾ ਖੱਖੇ ਨੂੰ ਬਿਹਾਰੀ ਰਾਰਾ ਖੀਰ, ਗੱਗਾ ਗੱਗੇ ਨੂੰ ਬਿਹਾਰੀ ਤੱਤਾ ਗੀਤ, ਜੱਜਾ ਰਾਰਾ ਰਾਰੇ ਨੂੰ ਬਿਹਾਰੀ ਜਰੀ, ਲੱਲਾ ਲੱਲੇ ਨੂੰ ਕੰਨਾ, ਠੱਠਾ ਠੱਠੇ ਨੂੰ ਬਿਹਾਰੀ ਲਾਠੀ, ਤੱਤਾ ਤੱਤੇ ਨੂੰ ਕੰਨਾ, ਲੱਲਾ ਲੱਲੇ ਪੈਰੀ ਬਿੰਦੀ, ਲੱਲੇ ਨੂੰ ਬਿਹਾਰੀ ਤਾਲੀ, ਹਾਹਾ ਥੱਥਾ ਲੱਲਾ ਲੱਲੇ ਨੂੰ ਬਿਹਾਰੀ ਹਥਲੀ, ਜ਼ੱਜ਼ਾ ਮੰਮਾ ਮੰਮੇ ਨੂੰ ਬਿਹਾਰੀ ਰਾਰਾ ਜ਼ਮੀਰ, ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਦੀਦੀ ਆਈ, ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਦੀਦੀ ਆਈ। ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਪਿਆਰੀ ਪਿਆਰੀ ਦੀਦੀ ਆਈ। ਮਾਮੇ ਨੂੰ ਕੰਨਾ, ਤੱਤੇ ਨੂੰ ਕੰਨਾ ਮਾਤਾ, ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਸੱਸੇ ਨੂੰ ਕੰਨਾ, ਰਾੜਾ ਰਾੜੇ ਪੈਰ ਹਾਹਾ ਰਾੜੇ ਨੂੰ ਬਿਹਾਰੀ ਸਾੜੀ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਮਾਤਾ ਜੀ ਲਈ ਸਾੜੀ ਲਿਆਈ।
ਪੱਪੇ ਨੂੰ ਸਿਹਾਰੀ, ਤੱਤੇ ਨੂੰ ਕੰਨਾ ਪਿਤਾ, ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਕੱਕਾ ਮੰਮੇ ਨੂੰ ਬਿਹਾਰੀ ਜ਼ੱਜ਼ਾ ਕਮੀਜ਼, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਪਿਤਾ ਜੀ ਲਈ ਕਮੀਜ਼ ਲਿਆਈ। ਦੱਦੇ ਨੂੰ ਕੰਨਾ, ਦੱਦੇ ਨੂੰ ਬਿਹਾਰੀ ਦਾਦੀ, ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਘੱਗਾ ਰਾੜੇ ਨੂੰ ਬਿਹਾਰੀ ਘੜੀ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਦਾਦੀ ਜੀ ਲਈ ਘੜੀ ਲਿਆਈ। ਭੱਬੇ ਨੂੰ ਕੰਨਾ, ਬੱਬੇ ਨੂੰ ਬਿਹਾਰੀ ਭਾਬੀ, ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਪੱਪਾ ਰਾਰਾ ਸੱਸਾ ਪਰਸ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਭਾਬੀ ਜੀ ਲਈ ਪਰਸ ਲਿਆਈ। ਸੱਸਾ ਭੱਬਾ ਸਭ, ਰਾਰਾ ਲੱਲੇ ਨੂੰ ਪੈਰੀ ਬਿੰਦੀ ਰਲ, ਮੰਮੇ ਨੂੰ ਸਿਹਾਰੀ, ਲੱਲਾ ਲੱਲੇ ਪੈਰੀ ਬਿੰਦੀ ਮਿਲ, ਖੱਖਾ ਖੱਖੇ ਨੂੰ ਬਿਹਾਰੀ ਰਾਰਾ ਖੀਰ, ਬੱਬਾ ਨਾਣੇ ਨੂੰ ਕੰਨਾ, ਈੜੀ ਨੂੰ ਬਿਹਾਰੀ ਬਣਾਈ, ਸਭ ਰਲ ਮਿਲ ਖੀਰ ਬਣਾਈ। ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਦੱਦੇ ਨੂੰ ਬਿਹਾਰੀ, ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਪਿਆਰੀ ਪਿਆਰੀ ਦੀਦੀ ਆਈ। ਤੱਤੇ ਨੂੰ ਬਿਹਾਰੀ ਰਾਰਾ ਤੀਰ, ਹਾਹੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਹਾਥੀ, ਘੱਗਾ ਰਾੜੇ ਨੂੰ ਬਿਹਾਰੀ ਘੜੀ, ਤੱਤਾ ਤੱਤੇ ਨੂੰ ਸਿਹਾਰੀ, ਤੱਤਾ ਲੱਲਾ ਲੱਲੇ ਨੂੰ ਬਿਹਾਰੀ ਤਿੱਤਲੀ, ਲੱਲਾ ਰਾੜਾ ਕੱਕਾ ਕੱਕੇ ਨੂੰ ਬਿਹਾਰੀ ਲੜਕੀ, ਗੱਗਾ ਗੱਗੇ ਪੈਰੀ ਬਿੰਦੀ, ਰਾਰੇ ਨੂੰ ਬਿਹਾਰੀ ਬੱਬਾ ਗਰੀਬ। ਤੱਤੇ ਨੂੰ ਬਿਹਾਰੀ ਰਾਰਾ ਤੀਰ, ਰਾਰੇ ਨੂੰ ਬਿਹਾਰੀ ਤੱਤਾ ਰੀਤ, ਗੱਗਾ ਗੱਗ ਰਾਰਾ ਰਾਰੇ ਨੂੰ ਬਿਹਾਰੀ ਗਰੀ, ਹਾਹੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਹਾਥੀ, ਕੱਕੇ ਨੂੰ ਕੰਨਾ, ਲੱਲੇ ਪਰ ਬਿੰਦੀ, ਲੱਲੇ ਨੂੰ ਬਿਹਾਰੀ ਕਾਲੀ, ਐੜਾ ਸੱਸਾ ਲੱਲਾ ਲੱਲੇ ਨੂੰ ਬਿਹਾਰੀ ਅਸਲੀ, ਐੜਾ ਮੰਮਾ ਮੰਮੇ ਨੂੰ ਬਿਹਾਰੀ ਰਾਰਾ ਅਮੀਰ, ਵਾਵਾ ਵਾਵੇ ਨੂੰ ਬਿਹਾਰੀ ਰਾਰਾ ਵੀਰ, ਮੰਮਾ ਮੰਮੇ ਨੂੰ ਬਿਹਾਰੀ ਤੱਤਾ ਮੀਤ, ਹਾਹਾ ਰਾਰਾ ਰਾਰੇ ਨੂੰ ਬਿਹਾਰੀ ਹਰੀ, ਸੱਸੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਸਾਥੀ, ਜੱਜੇ ਨੂੰ ਕੰਨਾ, ਲੱਲਾ ਲੱਲੇ ਪੈਰੀ ਬਿੰਦੀ, ਲੱਲੇ ਨੂੰ ਬਿਹਾਰੀ ਜਾਲੀ, ਨੰਨਾ ਕੱਕਾ ਲੱਲਾ ਨਕਲੀ, ਲੱਲੇ ਨੂੰ ਬਿਹਾਰੀ ਨਕਲੀ, ਫੱਫਾ ਫੱਫੇ ਪੈਰੀ ਬਿੰਦੀ, ਕੱਕੇ ਨੂੰ ਬਿਹਾਰੀ ਰਾਰਾ ਫਕੀਰ, ਪੱਪੇ ਨੂੰ ਬਿਹਾਰੀ ਰਾਰਾ ਪੀਰ, ਸੱਸੇ ਨੂੰ ਬਿਹਾਰੀ ਤੱਤਾ ਸੀਤ, ਭੱਬਾ ਰਾਰਾ ਰਾਰੇ ਨੂੰ ਬਿਹਾਰੀ ਭਰੀ, ਪੱਪੇ ਨੂੰ ਕੰਨਾ, ਥੱਥੇ ਨੂੰ ਬਿਹਾਰੀ ਪਾਥੀ, ਨੰਨੇ ਨੂੰ ਕੰਨਾ, ਲੱਲਾ ਲੱਲੇ ਨੂੰ ਪੈਰ ਬਿੰਦੀ, ਲੱਲੇ ਨੂੰ ਬਿਹਾਰੀ ਨਾਲੀ, ਐੜਾ ਗੱਗਾ ਲੱਲਾ ਲੱਲੇ ਨੂੰ ਬਿਹਾਰੀ ਅਗਲੀ, ਲੱਲਾ ਕੱਕਾ ਕੱਕੇ ਨੂੰ ਬਿਹਾਰੀ ਰਾਰਾ ਲਕੀਰ, ਖੱਖਾ ਖੱਖੇ ਨੂੰ ਬਿਹਾਰੀ ਰਾਰਾ ਖੇਤ, ਗੱਗਾ ਤੱਤੇ ਨੂੰ ਗੱਗੇ ਨੂੰ ਬਿਹਾਰੀ ਤੱਤਾ ਗੀਤ, ਜੱਜਾ ਰਾਰਾ ਰਾਰੇ ਨੂੰ ਬਿਹਾਰੀ ਜਰੀ, ਲੱਲੇ ਨੂੰ ਕੰਨਾ, ਠੱਠੇ ਨੂੰ ਬਿਹਾਰੀ ਲਾਠੀ, ਤਤੇ ਨੂੰ ਕੰਨਾ, ਲੱਲਾ ਲੱਲੇ ਪੈਰੀ ਬਿੰਦੀ, ਲੱਲੇ ਨੂੰ ਬਿਹਾਰੀ ਤਾਲੀ, ਹਾਹਾ ਥੱਥਾ ਲੱਲਾ ਲੱਲੇ ਨੂੰ ਬਿਹਾਰੀ ਹੱਥਲੀ, ਜ਼ੱਜ਼ਾ ਮੰਮਾ ਮੰਮੇ ਨੂੰ ਬਿਹਾਰੀ ਰਾਰਾ ਜ਼ਮੀਰ, ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਦੀਦੀ ਆਈ। ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਦੀਦੀ ਆਈ। ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ। ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਆਈ, ਪਿਆਰੀ ਪਿਆਰੀ ਦੀਦੀ ਆਈ। ਮੰਮੇ ਨੂੰ ਕੰਨਾ, ਤਤੇ ਨੂੰ ਕੰਨਾ ਮਾਤਾ, ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਸੱਸੇ ਨੂੰ ਕੰਨਾ, ਰਾੜਾ ਰਾੜੇ ਨੂੰ ਬਿਹਾਰੀ ਰਾੜੇ ਦੇ ਪੈਰ 'ਚ ਹਾਹਾ, ਰਾੜੇ ਨੂੰ ਬਿਹਾਰੀ ਸਾੜੀ, ਲੱਲਾ ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਮਾਤਾ ਜੀ ਲਈ ਸਾੜੀ ਲਿਆਈ। ਪੱਪੇ ਨੂੰ ਸਿਹਾਰੀ, ਤੱਤੇ ਨੂੰ ਕੰਨਾ ਪਿਤਾ, ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਕੱਕਾ ਮੰਮੇ ਨੂੰ ਬਿਹਾਰੀ ਜ਼ੱਜ਼ਾ ਕਮੀਜ਼, ਲੱਲਾ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਪਿਤਾ ਜੀ ਲਈ ਕਮੀਜ਼ ਲਿਆਈ। ਦਾਦੀ ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਘੱਗਾ ਰਾੜਾ ਰਾੜੇ ਨੂੰ ਬਿਹਾਰੀ ਘੜੀ, ਲੱਲਾ ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ। ਭੱਬੇ ਨੂੰ ਕੰਨਾ, ਬੱਬੇ ਨੂੰ ਬਿਹਾਰੀ ਭਾਬੀ, ਜੱਜੇ ਲਈ ਜੱਜਾ ਜੱਜੇ ਨੂੰ ਬਿਹਾਰੀ ਜੀ, ਲੱਲਾ ਈੜੀ ਨੂੰ ਬਿਹਾਰੀ ਲਈ, ਪੱਪਾ ਰਾਰਾ ਸੱਸਾ ਪਰਸ, ਲੱਲੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲਿਆਈ, ਭਾਬੀ ਜੀ ਲਈ ਪਰਸ ਲਿਆਈ। ਸੱਸਾ ਭੱਬਾ ਸੱਬ, ਰਾਰਾ ਲੱਲੇ ਪੈਰ ਬਿੰਦੀ ਰਲ, ਮੰਮਾ ਮੰਮੇ ਨੂੰ ਸਿਹਾਰੀ, ਲੱਲੇ ਪੈਰ ਬਿੰਦੀ ਮਿਲ, ਖੱਖਾ ਖੱਖੇ ਨੂੰ ਬਿਹਾਰੀ ਰਾਰਾ ਖੀਰ, ਬੱਬਾ ਨਾਣੇ ਨੂੰ ਕੰਨਾ, ਈੜੀ ਨੂੰ ਬਿਹਾਰੀ ਬਣਾਈ, ਸਭ ਰਲ ਮਿਲ ਖੀਰ ਬਣਾਈ। ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਪੱਪੇ ਨੂੰ ਸਿਹਾਰੀ, ਐੜੇ ਨੂੰ ਕੰਨਾ, ਰਾਰੇ ਨੂੰ ਬਿਹਾਰੀ ਪਿਆਰੀ, ਦੱਦੇ ਨੂੰ ਬਿਹਾਰੀ ਦੱਦੇ ਨੂੰ ਬਿਹਾਰੀ ਦੀਦੀ, ਐੜੇ ਨੂੰ ਕੰਨਾ ਆਈ, ਪਿਆਰੀ ਪਿਆਰੀ ਦੀਦੀ ਆਈ। ਤੀਰ, ਹਾਥੀ, ਘੜੀ, ਤਿਤਲੀ, ਲੜਕੀ, ਗਰੀਬ। ਤੀਰ, ਰੀਤ, ਗਰੀ, ਹਾਥੀ, ਕਾਲੀ, ਅਸਲੀ, ਅਮੀਰ, ਵੀਰ, ਮੀਤ, ਹਰੀ, ਸਾਥੀ, ਜਾਲੀ, ਨਕਲੀ, ਫਕੀਰ, ਪੀਰ, ਸੀਤ, ਭਰੀ, ਪਾਥੀ, ਨਾਲੀ, ਅਗਲੀ, ਲਕੀਰ, ਖੀਰ, ਗੀਤ, ਜਰੀ, ਲਾਠੀ, ਤਾਲੀ, ਹਥਲੀ, ਜ਼ਮੀਰ। ਦੀਦੀ ਆਈ ਦੀਦੀ ਆਈ, ਪਿਆਰੀ ਪਿਆਰੀ ਦੀਦੀ ਆਈ, ਮਾਤਾ ਜੀ ਲਈ ਸਾੜੀ ਲਿਆਈ, ਪਿਤਾ ਜੀ ਲਈ ਕਮੀਜ਼ ਲਿਆਈ, ਦਾਦੀ ਜੀ ਲਈ ਘੜੀ ਲਿਆਈ, ਭਾਬੀ ਜੀ ਲਈ ਪਰਸ ਲਿਆਈ, ਸਭ ਰਲ ਮਿਲ ਖੀਰ ਬਣਾਈ, ਪਿਆਰੀ ਪਿਆਰੀ ਦੀਦੀ ਆਈ।
ਧੰਨਵਾਦ।